ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਸਵਾਗਤ ਹੈ। ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ, ਛੁੱਟੀਆਂ ਦੇ ਨਾਲ ਆਣਾ ਜਾਣਾ ਵੀ ਸ਼ੁਰੂ ਹੋ ਚੁੱਕਿਆ ਹੈ ਤੇ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਕਈ ਵਾਰ ਹੁੰਦਾ ਬਹੁਤ ਵਧੀਆ ਚੀਜ਼ ਮਿੰਟਾਂ ਵਿੱਚ ਤਿਆਰ ਹੋ ਜੇ ਤੇ ਜਿਹਦੇ ਨਾਲ ਕਿ ਆਪਣੇ ਦੋਸਤ, ਮਹਿਮਾਨ, ਬੱਚੇ ਸਭ ਖੁਸ਼ ਹੋ ਜਾਣ। ਤੇ ਆਪਾਂ ਉਸੇ ਤਰ੍ਹਾਂ ਦੀ ਇੱਕ ਬਹੁਤ ਵਧੀਆ ਜਿਹੀ ਡਿਸ਼ ਲੈ ਕੇ ਆਏ ਹਾਂ ਜਿਹੜੀ 5 ਮਿੰਟ ਵਿੱਚ ਤਿਆਰ ਹੋ ਜੂਗੀ ਤੇ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਹੋਊਗੀ। ਤੇ ਇਹਦੇ ਲਈ ਆਪਾਂ ਕੀ ਲੈਣਾ, ਸਭ ਤੋਂ ਪਹਿਲਾਂ ਮੈਂਗੋ, ਤੇ ਉਹ ਹਰ ਟਾਈਮ ਆਪਣੇ ਘਰੇ ਗਰਮੀ ਵਿੱਚ ਹੁੰਦੇ ਹੀ ਹੈ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਣਾ ਹੈਗਾ ਤੇ ਫਿਰ ਉਹਨੂੰ ਆਪਾਂ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਲਈਏ ਜੀ ਆਪਾਂ ਦੋ ਆੜੂ। ਆੜੂ ਤੁਸੀਂ ਜ਼ਰੂਰ ਲੈਣੇ ਹੈਗੇ ਕਿਉਂਕਿ ਇਹ ਦੋਨੇ ਫਰੂਟਾਂ ਦੇ ਨਾਲ ਇਹਦਾ ਫਲੇਵਰ ਹੈ ਜਿਹੜਾ ਉਹ ਖੱਟਾ ਮਿੱਠਾ ਆਊਗਾ ਤੇ ਟੇਸਟ ਜਿਹੜਾ ਬਹੁਤ ਵਧੀਆ ਹੋਊਗਾ। ਤੇ ਫਿਰ ਆਪਾਂ ਇਹਨੂੰ ਵੀ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਾਂਗੇ ਤੇ ਇਹਦੀ ਗਿਟਕ ਵਗੈਰਾ ਬਾਹਰ ਕੱਢ ਦਾਂਗੇ। ਤੇ ਇਹ ਆਪਾਂ ਹੁਣ ਪਾ ਲਾਂਗੇ ਜੀ ਇੱਕ ਜੱਗ ਦੇ ਵਿੱਚ, ਕਿਉਂਕਿ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਤੇ ਗ੍ਰਾਈਂਡ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਰਨਾ 2-3 ਮਿੰਟ ਲਗਾ ਕੇ, ਤਾਂ ਕਿ ਇਹਦੇ ਵਿੱਚ ਕੋਈ ਵੀ ਮੋਟਾ ਪੀਸ ਨਾ ਬਚੇ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੀਸੀ ਹੋਈ ਮਿਸ਼ਰੀ, ਤੇ ਉਹ ਆਪਾਂ ਜਿਹੜਾ ਹੈਗਾ ਇੱਕ ਵੱਡਾ ਸਪੂਨ ਪਾਇਆ ਹੈਗਾ। ਤੁਸੀਂ ਆਪਦੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ ਜਿੰਨੀ ਤੁਹਾਨੂੰ ਜ਼ਰੂਰਤ ਹੈ। ਜੇ ਤੁਹਾਡੇ ਕੋਲ ਮਿਸ਼ਰੀ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ, ਜਾਂ ਇੱਕ ਬੂਰਾ ਖੰਡ ਹੁੰਦੀ ਹੈ ਉਹ ਵੀ ਪਾ ਸਕਦੇ ਹੋ, ਉਹ ਕੋਈ ਪ੍ਰੋਬਲਮ ਨਹੀਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਕਟੋਰੀ ਆਈਸ ਦੀ ਪਾਈ ਹੈ। ਆਈਸ ਤੁਸੀਂ ਇਹਦੇ ਵਿੱਚ ਜ਼ਿਆਦਾ ਪਾਉਣੀ ਹੈ ਕਿਉਂਕਿ ਜਿੰਨਾ ਠੰਡਾ ਹੋਊਗਾ ਓਨਾ ਹੀ ਜ਼ਿਆਦਾ ਇਹ ਵਧੀਆ ਲੱਗੂਗਾ। ਤੇ ਵੈਸੇ ਵੀ ਤੁਹਾਨੂੰ ਪਤਾ ਹੈ ਗਰਮੀ ਦੇ ਵਿੱਚ ਠੰਡਾ ਹੀ ਜ਼ਿਆਦਾ ਵਧੀਆ ਲੱਗਦਾ, ਠੰਡੀਆਂ ਚੀਜ਼ਾਂ ਹੀ ਸਭ ਨੂੰ ਪਸੰਦ ਆਉਂਦੀਆਂ ਹੈਗੀਆਂ। ਤੇ ਫਿਰ ਆਪਾਂ ਇਹਨੂੰ ਇੱਕ ਬਾਉਲ 'ਚ ਕੱਢ ਦਾਂਗੇ। ਦੇਖੋ, ਇਹ ਬਹੁਤ ਵਧੀਆ ਗ੍ਰਾਈਂਡ ਹੋ ਗਿਆ ਤੇ ਬਹੁਤ ਸੋਹਣਾ ਵੀ ਲੱਗ ਰਿਹਾ, ਬਿਲਕੁਲ ਪਤਲਾ, ਇਹਦੇ ਵਿੱਚ ਕੋਈ ਪੀਸ ਮੋਟਾ ਨਹੀਂ ਬਚਿਆ। ਉਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰਨ ਲਈ ਛੋਟੇ-ਛੋਟੇ ਬਾਉਲ ਦੇ ਵਿੱਚ ਪਾ ਲਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਆਪਣੇ ਤਰੀਕੇ ਦੇ ਨਾਲ ਗਾਰਨਿਸ਼ ਕਰਾਂਗੇ ਤੇ ਉਹ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ ਹੋ, ਪਰ ਤੁਸੀਂ ਜੇ ਇਹੀ ਤਰੀਕਾ ਵਰਤੋਂਗੇ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਤੇ ਤੁਹਾਡਾ ਦੇਖ ਕੇ ਮਨ ਖੁਸ਼ ਹੋ ਜੂ ਤੇ ਅਗਲੇ ਦਾ ਖਾ ਕੇ ਖੁਸ਼ ਹੋ ਜੂ। ਤੇ ਉਸ ਤੋਂ ਬਾਅਦ ਕੀ ਕਰਨਾ, ਆਪਾਂ ਲਏ ਜੀ ਡਰਾਈ ਫਰੂਟ, ਉਹਨਾਂ ਨੂੰ ਤੁਸੀਂ ਬਰੀਕ ਕੱਟ ਲੈਣਾ ਹੈਗਾ, ਉਹ ਤੁਹਾਡੀ ਮਰਜ਼ੀ ਦੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਹੋਣ। ਤੇ ਫਿਰ ਆਪਾਂ ਇਹਨਾਂ ਤਿੰਨਾਂ ਬਾਉਲ ਦੇ ਉੱਪਰ ਥੋੜ੍ਹੇ ਥੋੜ੍ਹੇ ਡਰਾਈ ਫਰੂਟ ਪਾ ਦਾਂਗੇ।
ਸਿਰਫ 5 ਮਿੰਟਾਂ ਦੇ ਵਿੱਚ ਇੰਨੀ ਵਧੀਆ ਡਿਸ਼ ਤਿਆਰ ਹੋ ਜੂਗੀ, ਤੁਹਾਡੇ ਦੋਸਤ, ਮਹਿਮਾਨ, ਤੁਹਾਡੇ ਬੱਚੇ ਸਭ ਖੁਸ਼ ਹੋ ਜਾਣਗੇ ਤੇ ਖਾਣ ਵਿੱਚ ਤਾਂ ਇਹਦਾ ਟੇਸਟ ਹੈ ਜਿਹੜਾ ਉਹ ਬਿਆਨ ਨਹੀਂ ਹੁੰਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਫਰੂਟ ਚੈਰੀ ਤੇ ਉਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਕੱਟ ਲਿਆ ਸੀ। ਤੇ ਜੇ ਤੁਸੀਂ ਇਹਦੇ ਵਿੱਚ ਟੂਟੀ ਫਰੂਟੀ ਜਾਂ ਕੋਈ ਵੀ ਚੀਜ਼ ਤੁਸੀਂ ਇਹਦੇ ਵਿੱਚ ਪਾਉਣਾ ਚਾਹੋ, ਪਾ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ, ਉਹ ਹੈਗੇ ਜੀ ਚੀਆ ਸੀਡਸ, ਜਿਨ੍ਹਾਂ ਨੂੰ ਆਪਾਂ ਭਿਓ ਕੇ ਰੱਖਿਆ ਹੋਇਆ ਸੀ। ਤੇ ਜਦੋਂ ਆਪਾਂ ਇਹਦੇ ਉੱਪਰ ਪਾਈ ਤੇ ਇੱਕ ਪਰਤ ਦੀ ਤਰ੍ਹਾਂ ਇਹ ਉੱਪਰ ਫੈਲ ਗਈ, ਕਿਉਂਕਿ ਆਪਣਾ ਜਿਹੜਾ ਮੈਂਗੋ ਦਾ ਤੇ ਆੜੂ ਦਾ ਆਪਾਂ ਤਿਆਰ ਕੀਤਾ ਸੀ ਪੇਸਟ, ਉਹ ਸਖਤ ਸੀ ਆਈਸ ਹੋਣ ਕਰਕੇ, ਤੇ ਇਹ ਜਦੋਂ ਆਪਾਂ ਉੱਪਰ ਪਾਏ ਨਾ, ਬਿਲਕੁਲ ਫੈਲ ਗਏ ਤੇ ਇੰਨੇ ਜ਼ਿਆਦਾ ਸੋਹਣੇ ਲੱਗ ਰਹੇ ਸੀ, ਬਹੁਤ ਹੀ ਜ਼ਿਆਦਾ ਵਧੀਆ। ਤੇ ਤੁਸੀਂ ਜਦੋਂ ਬਣਾਓਗੇ ਤੇ ਖਾਓਗੇ ਤਾਂ ਤੁਹਾਡੀ ਬੜੀ ਤਾਰੀਫ ਹੋਊਗੀ ਤੇ ਬਹੁਤ ਹੀ ਵਧੀਆ ਚੀਜ਼ ਹੈ ਜਿਹੜੀ 5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਸ ਡਿਸ਼ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਇੰਜੋਏ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।